ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚਾਟੀਵਿੰਡ, ਤਹਿਸੀਲ ਤੇ ਜ਼ਿਲ੍ਹਾ ਅੰਮ੍ਰਿਤਸਰ, ਜਿੰਦੇ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਗਾਵਾਂ ਤੇ ਇੱਕ ਬਿਲਕੁਲ ਤਾਜ਼ੀ ਸੂਈ ਮੱਝ ਤੁਹਾਨੂੰ ਦਿਖਾਉਣੀ ਆ। ਤੇ ਇਹ ਆ ਵੀ ਸਾਰੀਆਂ ਸੂਈਆਂ ਸਵਾਈਆਂ ਵਾ, ਸੂਈਆਂ ਦੀਆਂ ਆਪਣੀ ਇੱਥੇ ਆ ਕੇ ਦੋ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਆਪਣੀ ਵੀਡੀਓ ਕਾਲ ਤੇ ਦੋ ਟਾਈਮ ਚਵਾਈ ਜ਼ਰੂਰ ਕਰਾ ਲਿਆ ਕਰੋ, ਪਰ ਪਸ਼ੂ ਦੀ ਤਸੱਲੀ ਆਪਣੀ ਇੱਥੋਂ ਕਰਕੇ ਖੜਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਵਧੀਆ ਵੀਰ ਜੀ, ਵਧੀਆ ਜੀ।
ਤੇ ਅੱਜ ਪਹਿਲਾਂ ਹੀ ਬੱਚਾ ਲਾਤਾ ਜੀ?
ਆਹ ਵੀਰ ਜੀ, ਇਹ ਉਤਾਰ ਲਾਓ ਨਾ, ਮੈਂ ਪਹਿਲਾਂ ਸੂਈ ਆ, ਕੇਵਲੇ ਬੰਦਾ ਆਂਦਾ ਵੀ ਔਲ ਜੀ ਕਰਦਾ ਡੰਗਰ ਕਿਸੇ ਦੇ ਘਰੇ ਜਾ ਕੇ, ਤੇ ਮੈਂ ਇੱਥੇ ਮਾੜਿਆ ਵੀਡੀਓ ਤੇ ਆਪਾਂ ਆਹ ਵੇਖੋ ਪਸੰਦੀ ਝੋਟੀ ਹਰਪੀ।
ਹਾਂਜੀ ਹਾਂਜੀ। ਬੱਚੇ ਨੇ ਪਸੰਦ ਗਈ ਆ ਜਿਹੜੀ
ਹਾਂ, ਚੋਣ ਚ ਨਾ ਰੁਪਈਏ ਦੇ ਮਾੜੀ ਲੱਗੀ ਇਹਦੇ।
ਪਹਿਲਾ ਹੀ ਸੂਆ ਸੂਈ।
ਹਾਂਜੀ, ਆਹ ਵੇਖੋ, ਹਟ ਜਾ ਪੁੱਤ ਪਰਾਂ। ਆਹ ਵੇਖੋ ਹਰਪੀ,
ਤੇ ਆ ਅਗਲੇ ਥਣਾਂ ਦਾ ਵੀ ਜਵਾਬ ਆਪਾਂ ਦੇਖ ਸਕਦੇ ਆ ਵੀ ਹੈਗੀ ਠੰਡੀ ਸੀਲ ਆ ਉਤਰਾ
ਚੋਣ ਚਾਣ ਬੜੀ ਹਰਪੀ ਨਾ ਮਾਰ।
ਤਰ੍ਹਾਂ ਮਾਸਾ ਮੋਟ ਕਰੇ ਤੇ ਕਰੇ।
ਨਹੀਂ ਨਹੀਂ ਹਰਪੀ, ਕੋਈ ਨਹੀਂ ਕਰਦੀ ਐ,
ਠੀਕ ਹੈ ਜੀ, ਛੱਡ ਦੋ।
ਮਰੋਂ ਚੰਗੀ ਝੋਟੀ।
ਹਾਂ, ਦੇਖ ਸਕਦੇ ਜੀ, ਥਾਣੇ ਤੇ ਇੱਕ ਵਾਰੀ ਚੰਗੀ ਤਰ੍ਹਾਂ ਲੱਗੇ ਤਾਂ ਪ੍ਰੋਪਰ ਹੱਥ ਚਵਾਈ ਵਾਲੇ ਥਾਣੇ ਆ। ਤਾਜੀ ਸੂਈ ਹੈ।
ਇਹ ਕੱਲ ਸੂਈ ਹਰਪੀ ਜੀ ਅੱਖ ਵਾਲੇ, ਕੱਲ ਦੀ ਸੂਈ ਆ, ਗਿੱਲਾ ਨਾੜੂ ਆ, ਮਗਰੋਂ ਬਟਨ ਵਾਲਾ ਚੱਡਾ ਵਾ, ਸਾਫ ਸੂਫ ਚੰਗੀ ਮੈਂ
ਅੱਛਾ, ਕੱਲ ਦੀ ਸੂਈ ਹੈ। ਠੀਕ ਹੈ ਜੀ। ਕਿੰਨਾ ਕੁ ਦੁੱਧ ਕੱਢੀ ਜਾਊਗੀ ਉਤਰਾ ਹੀ?
ਹਰਪੀ ਜੀ। ਇਹ ਬੌਲਾ ਅੱਠ ਕਿਲੋ ਜੇ ਕੱਲ ਦੀ ਸੂਈ ਕੋਲੇ।
ਅੱਛਾ, ਅੱਠ ਲੀਟਰ ਹੈਗਾ ਜੀ ਮੌਕੇ ਤੇ।
ਹਾਂਜੀ, ਅੱਠ ਕਿਲੋ ਦੁੱਧ ਸ਼ਾਮਾਂ ਨੂੰ ਚੋਲੇ ਵਾਲਾ, ਸਵੇਰੇ ਚੋਲੇ ਬੌਲਾ ਜੇ, ਗਿੱਲਾ ਨਾੜੂ ਆ, ਕੱਲ ਦੀ ਮੈਂ ਸੂਈ ਹੈ।
ਅੱਛਾ ਅੱਛਾ, ਹਜੇ ਤਾਂ ਖਾਲੀ ਵੀ ਨਹੀਂ ਕੀਤੀ ਹੋਣੀ,
ਹਾਂਜੀ, ਖਾਲੀ ਨਹੀਂ ਕੀਤੀ ਹਰਪੀ ਜੀ।
ਹਜੇ ਤਾਂ ਦੋ ਕੁ ਚਵਾਈਆਂ ਦੀਆਂ ਹੋਈਆਂ ਹੋਣੀਆਂ ਵਾ।
ਲੱਪੇ ਲੁੱਪੇ ਜਿਹੇ ਲੱਗੀ ਹਰਪੀ ਜੀ, ਖਾ ਪੀ ਕੇ ਬਣ ਜੂਗੀ, ਪਰ ਦੁੱਧ ਦਾ ਤੋਂ ਬਾਹਰ ਚਲਾ ਜੂਗੀ।
ਦਸ ਲੀਟਰ ਤੋਂ ਬਾਹਰ ਦੁੱਧ ਜਿਹੜਾ ਕਹਿੰਦੇ ਵੀ ਚਵਾਈ ਜਾਊਗੀ। ਬਾਕੀ ਥੱਲੇ ਉਤਰਾ ਚੰਗੀ ਬਣ, ਚੰਗੇ ਗੈਪ ਤੇ ਥਾਣੇ ਦੂਰ ਦੂਰ। ਲੈ ਵੀਰ ਜੀ, ਉਹ ਤਰ੍ਹਾਂ ਕੱਦ ਕਾਠ ਚੰਗਾ ਆ।
ਫੁੱਲ ਕੱਦ ਕਾਠ ਹਰਪੀ ਜੀ, ਫੁੱਲ
ਇਹ ਆ ਵੀ ਚਲੋ ਥੋੜੀ ਲੱਪੇ ਜਿਹਾ ਤਾਜੀ ਸੂਈ ਆ, ਬੱਚਾ ਬੱਚਾ ਵੀ ਮਗਰ ਜਿਹੜਾ ਤਗੜਾ ਵਾ।
ਸੂਤ ਖਾ ਕੇ ਡੰਗਰ ਹਰਪੀ ਜੀ ਕਰ ਜਾਂਦਾ। ਹਾਂਜੀ ਹਾਂਜੀ,
ਲੈ ਜਾ। ਉਤਰਾ ਇਹ ਆ ਵੀ ਚਲੋ ਥੱਲਿਓਂ ਚੰਗੀ ਬਣ ਗਈ ਆ। ਆਹ ਦੇਖ ਸਕਦੇ ਜੀ ਥੱਲੇ ਇੱਕ ਵਾਰੀ, ਤੇ ਬਾਕੀ ਪਿੱਠ ਪੁੜੇ ਤੋਂ ਵੀ ਇੱਕ ਵਾਰੀ ਦੇਖ ਸਕਦੇ ਜੇ, ਪੁੜੇ ਵੀ ਅਜੇ ਨਹੀਂ ਨੇ ਚੁੱਕੇ ਨੇ।
ਚੰਗੀ ਹਰਪੀ ਜੀ। ਉਹਦੇ ਪੂਰੇ ਪੜੇ ਨਹੀਂ ਚੁੱਕੇ ਹਰਪੀ ਜੀ। ਹਾਂਜੀ ਹਾਂਜੀ,
ਤੇ ਨਾੜੂ ਬੱਚੇ ਦਾ ਇੱਕ ਵਾਰੀ ਦੇਖ ਸਕਦੇ ਨਾਲ ਬਿਲਕੁਲ ਗਿੱਲਾ।
ਗਿੱਲਾ ਨਾੜੂ ਨਾਲ
ਕਿੰਨਾ ਫਿਰ ਰੱਖੀਏ ਵੀਰ ਜੀ ਇਹਦਾ ਮੁੱਲ ਆਪਾਂ?
ਨੱਬੇ ਦੀ ਇਹਦੀ
ਕਰ ਦੋ ਕੋਈ ਮਾਨਤਾ ਨਾ।
ਪਚਾਸੀ ਹਜ਼ਾਰ ਦੇ ਦਾਂਗੇ, ਵਿੱਚੋਂ ਹਜ਼ਾਰ ਕਰਾਂਗੇ, ਚੁਰਾਸੀ ਹਜ਼ਾਰ ਦੀ ਮੈਂ ਲੈ ਕੇ ਚੰਗੀ ਹਰਪੀ ਜੀ, ਡੇਅਰੀ ਵਾਲੇ ਦੇ ਮਤਲਬ ਦੀ ਮੈਂ।
ਅੱਛਾ, ਚੁਰਾਸੀ ਹਜ਼ਾਰ ਦੀ ਜਿਹੜੀ ਕਹਿੰਦੇ ਵੀ ਦੇ ਦੇ। ਹਾਂਜੀ, ਬਾਕੀ ਇਹ ਆ ਵੀ ਤਾਜੀ ਸੂਈ ਆ, ਸਾਰਾ ਸਿਆਲ ਇਹਨੇ ਦੁੱਧ ਜਿਹੜਾ ਚਵਾਉਣਾ ਹੈ।
ਹਾਂਜੀ ਵੀ ਹਾਂਜੀ, ਸਾਫ ਸੁਥਰੀ ਆ। ਹਾਂਜੀ ਹਾਂਜੀ, ਸੋਹਣਾ
ਬਾਕੀ ਠੰਡੀ ਧੀਰੀ ਹੈਗੀ ਆ।
ਚਲੋ
ਤਰ੍ਹਾਂ ਇਹ ਆ ਵੀ ਚਲੋ ਥੋੜਾ ਡਰਦੀ ਡਰਦੀ ਜੀ ਆ।
ਮੂੰਹ ਮਾ ਟੱਡੀ ਜਾਂਦੀ ਹੈ, ਤਾਜੀ ਸੂਈ ਕਰਕੇ ਨਾ ਹਰਪੀ ਜੀ ਕਰਦਾ ਨਾ।
ਹਾਂਜੀ, ਠੀਕ ਹੈ ਜੀ। ਤੇ ਚੈੱਕ ਪਾਸ ਆ?
ਇਹ ਹਰਪੀ ਜੀ ਤੋਕੜ ਗੱਭਣ ਆ ਗਈ ਜੀ, ਚੈੱਕ ਪਾਸ ਹੈ ਚੌਂ ਮਹੀਨਿਆਂ ਦੀ, ਦੁੱਧ ਪੰਜ ਕਿਲੋ।
ਅੱਛਾ ਅੱਛਾ, ਤੋਰ ਦੋ ਫਿਰ।
ਹਾਂਜੀ
ਥਣ ਇਹਦੇ ਵੀ ਦੇਖ ਸਕਦੇ ਆ ਆਪਾਂ ਲਾਗੇ ਤੋਂ। ਇਹ ਆ ਵੀ ਚਲੋ ਕਿਸੇ ਵੀਰ ਦਾ ਘਰ ਦਾ ਚਾਹ ਪਾਣੀ ਦਾ ਵੀ ਇਹਨੇ ਸਾਰੇ ਜਾਣਾ।
ਹਰਪੀ ਜੀ ਆਪਣੇ ਘਰ ਦੀ ਆ, ਘਰ ਦੀ ਗਾਂ ਆ, ਪੰਦਰਾਂ ਕਿਲੋ ਦੁੱਧ ਦਿੰਦੀ ਰਹੀ।
ਇਹ ਘਰ ਦੀ ਗਾਂ ਵੀਰ ਜੀ ਨਾ।
ਹੁਣ ਗਾਂ ਵੇਖੋ, ਇਹ ਤੇ ਆਪਾਂ ਆਪਣੇ ਘਰ ਸੂਆ ਪੀਤਾ ਇਹਦਾ।
ਅੱਜ ਲੈ ਆਇਓ ਜੀ।
ਹੁਣ ਉਹ ਜਰਸੀ ਸੂਪ ਵੀ ਆਖਿਆ ਚੱਲ ਇਹ ਵੇਚ ਲਾਂਗੇ, ਉਹਨੂੰ ਰੱਖ ਲਾਂਗੇ।
ਹੁਣ ਉਹ ਤਾਜੀ ਸੂਈ ਆ ਤੇ ਉਹ ਘਰੇ ਲਾ ਲਈ ਆ, ਤੇ ਇਹ ਹੁਣ ਵੇਚ ਦੇਣੀ ਆ।
ਹਾਂਜੀ
ਇਹਨੇ ਚਾਹ ਪਾਣੀ ਦਾ ਵੀ ਸਾਰੀ ਜਾਣਾ ਵਧੀਆ, ਤੇ ਗਾਂ ਫੇਰ ਸੂਣ ਵਾਲੀ ਆ। ਗਾਂ ਫੇਰ ਇਹਨੇ ਸਾਰੀਆਂ ਗਰਮੀਆਂ ਦੁੱਧ ਚਵਾਉਣਾ ਹੈ, ਸਿਆਲ ਵੀ ਹੁਣ ਦੁੱਧ ਇਹਨੇ ਦਈ ਜਾਣਾ ਹੱਲੇ।
ਪਾ ਕੇ ਮਾਸਾ ਪਹਾੜਾ ਨਾ ਹਰਪੀ ਜੀ, ਐ ਰੱਸੀ ਪਾ ਲੈਣੀ ਕਰਮਾਂ ਦੀ, ਹਾਂ ਐ ਰੱਸੀ ਪਾ ਲੈਣੀ ਥੱਲੇ, ਐ ਪਸਮਾ ਕੇ ਚੋ ਲੈਣੀ, ਕੋਈ ਗੱਲਬਾਤ ਨਹੀਂ ਕਰਨ ਵਾਲੀ।
ਅੱਛਾ, ਠੀਕ ਆ। ਅੱਛਾ, ਠੀਕ ਆ, ਠੀਕ ਆ।
ਏਦਾਂ ਬੜਾ ਤਾਂ ਆਪਾਂ ਵਿਖਾਤਾ ਇਹਨੂੰ ਭੈਣ ਭਰਾ ਨੂੰ।
ਹਾਂਜੀ,
ਹਾਂ ਬਸ ਪਸਮ ਕੇ ਐ ਮਿਲ ਪੈਂਦੀ।
ਠੀਕ ਹੈ। ਤੇ ਇਹਦਾ ਫਿਰ ਮੁੱਲ
ਇਹਦਾ ਲੈ ਦੇ ਪੰਜੀ ਹਜ਼ਾਰ ਦੀ,
ਪੰਜੀ ਹਜ਼ਾਰ ਜੀ। ਕੀ ਕਰ ਦਈਏ ਥੋੜਾ ਬਹੁਤਾ ਮਾਨਤਾ ਨਾ, ਦੋ ਹਜ਼ਾਰ ਛੱਡ ਦਈਏ।
ਜੋ ਕਰਾਉਣਾ ਕਰਾ ਲਾ। ਹਾਂ ਨਾ ਤੇਈ ਦੀ ਹੋਣੀ ਹੈ, ਵੀਹ ਵਾਲਾ ਨਾ ਮੇਰਾ ਭੈਣ ਭਰਾ ਫੋਨ ਲਾ।
ਅੱਛਾ, ਠੀਕ ਹੈ ਜੀ। ਤੇ ਇਸ ਤਰ੍ਹਾਂ ਇਹਨੇ ਸੱਜਰ ਨੇ ਕਿੰਨਾ ਕੱਢਿਆ ਦੁੱਧ?
ਆਪਣੇ ਕੋਲ ਵੀ ਆਪਾਂ ਚੋਂਦੇ ਰਹੇ ਘਰੇ, ਪੰਦਰਾਂ ਕਿਲੋ ਦਿੰਦੀ ਰਹੀ।
ਅੱਛਾ,
ਹਾਂ ਐਤਕੀ ਦੂਜਾ ਸੂਆ ਇਹਦਾ ਸੂਆ ਰਪੀ ਜੀ ਦੂਜਾ ਆਂਦੇ ਘਰ ਵਾਲੇ।
ਤੇ ਇਹਦਾ ਸੂਆ? ਅੱਛਾ, ਮੂੰਹ ਛੇ ਦੰਦ ਆ ਤੇ ਮੂੰਹ ਉਸ ਤਰ੍ਹਾਂ ਸੂਆ ਕਹਿੰਦੇ ਵੀ ਦੂਸਰਾ ਦੱਸਦੇ ਆ।
ਹਾਂਜੀ ਮੂੰਹ ਛਿੱਗੀ ਆ। ਹਾਂਜੀ ਜਰਸੀ ਕਾਲੀ ਆ ਗਈ ਹਰਪੀ ਜੀ,
ਠੀਕ ਹੈ ਜੀ।
ਕਾਲੀ ਜਰਸੀ ਆ ਗਈ। ਮੂੰਹ ਵੇਖੋ ਕਿੱਡਾ ਵਧੀਆ।
ਚਿਹਰੇ ਤੋਂ ਵੀ ਇੱਕ ਵਾਰੀ ਚੰਗੀ ਤਰ੍ਹਾਂ ਦੇਖ ਸਕਦੇ ਹਾਂ ਆਪਾਂ।
ਹੂੰ
ਚਲੋ ਲੈ ਜਾਓ ਵੀਰ ਜੀ। ਥਣ ਦੇਖ ਸਕਦੇ ਆਪਾਂ ਚੰਗੇ ਗੈਪ ਤੇ ਦਿਖਾ ਦਿਓ।
ਹਰਪੀ ਧਾਰਾ ਮਾਰ ਕੇ ਵਿਖਾ ਦਿੰਦੇ।
ਤੇ ਆਹ ਬੱਚਾ ਜੇ ਇਹਦਾ ਮਗਰ ਕੀ?
ਵੱਛੀ ਆ ਗਈ ਮਗਰ ਰਵੀ ਜੀ।
ਮਗਰ ਇਹਦੇ ਵੱਛੀ ਆ।
ਇਹ ਚਵਾਈ ਮੋਗਾ ਲੱਗਾ ਰੁਪਈਆ,
ਠੀਕ ਹੈ ਜੀ।
ਕੋਈ ਰੱਸੀ ਪਾ ਲੈਣੀ ਚੋਣੀ। ਇਧਰ ਉਠਾ।
ਤੇ ਦੁੱਧ ਕਿੰਨਾ ਇਹਦੇ ਕੋਲ?
ਦੋ ਦਸ ਕਿਲੋ ਚਵਾ ਦਾਂਗੇ।
ਦਸ ਲੀਟਰ ਜਿਹੜਾ ਤਿਆਰ ਆ।
ਹਾਂਜੀ,
ਤੇ ਮੁੱਲ ਫਿਰ ਇਹਦਾ?
ਮੁੱਲ ਪੈਂਤੀ ਦੇ ਦੀ,
ਤੇਤੀ ਦੇ ਦਈਏ।
ਬੱਤੀ ਦੀ ਦੇ ਦਾਂਗੇ, ਉਹ ਤੋਂ ਛੋਟ ਕਰ ਦਾਂਗੇ ਸੌ।
ਅੱਛਾ ਅੱਛਾ, ਬੱਤੀ ਹਜ਼ਾਰ ਦੀ ਦੇ ਦੋਗੇ।
ਹਾਂਜੀ
ਠੀਕ ਹੈ ਜੀ। ਤੇ ਬਾਕੀ ਚਲੋ ਕੋਈ ਤਸੱਲੀ ਤੁਹਾਡੇ ਘਰੋਂ ਕਰਕੇ ਲੈ ਜਾ।
ਹਾਂਜੀ ਹਾਂਜੀ ਹਰਪ੍ਰੀਤ ਜੀ, ਤਸੱਲੀ ਕਰਕੇ ਖੜਨ ਭੈਣ ਭਰਾ। ਸੂਈਆਂ ਆ, ਤੋਕੜ ਗੱਭਣ ਆਪਾਂ ਚੈੱਕ ਕਰਾਈ ਹੈ, ਸਾਡਾ ਭਾਵੇਂ ਜਾ ਕੇ ਵੀ ਚੈੱਕ ਕਰਾ ਲੇ, ਕੋਈ ਗੱਲ ਨਹੀਂ ਆਪਾਂ।
ਹਾਂਜੀ, ਠੀਕ ਹੈ ਜੀ।
ਹਾਂ, ਤਾਜੀ ਸੂਈ, ਬੋਲਾ ਅਜੇ ਕੋ ਅੱਠ ਕਿਲੋ ਖੁੱਲਾ ਡੁੱਲਾ।
ਤੇ ਬਾਕੀ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ, ਬਾਕੀ ਦੋ ਦਿਨਾਂ ਦੇ ਵਿੱਚ ਵਿੱਚ ਕੋਈ ਚੈੱਕ ਪਾਸ ਕਰਵਾ ਲੇ, ਨਹੀਂ ਤੇ ਜਾਂਦਿਆਂ ਹੀ ਗੱਡੀ ਤੋਂ ਲੱਥਦਿਆਂ ਹੀ ਚੈੱਕ ਪਾਸ ਕਰਵਾ ਲੇ।
ਹਾਂ, ਕੋਈ ਗੱਲ ਨਹੀਂ। ਹਾਂਜੀ ਹਾਂਜੀ।
ਤੇ ਬਾਕੀ ਆਪਣੀ ਸਮਝਣਾ ਤੇ ਆਪਣੀ ਜ਼ਿੰਮੇਵਾਰੀ ਤੇ ਪਸ਼ੂ ਖਰੀਦੋ ਜੀ।